ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਵਧੀਆ ਹੋਵੋਗੇ। ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਇੰਸਪਾਇਰ ਵਿਦ ਅੰਮ੍ਰਿਤ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੱਕ ਕਹਾਣੀ ਜਿਸ ਦਾ ਵਿਸ਼ਾ ਹੈ ਫਿਰ ਉਸ ਕੁੜੀ ਨਾਲ ਕੀ ਹੋਇਆ। ਦੋਸਤੋ, ਇਹ ਇੱਕ ਕੁੜੀ ਦੀ ਕਹਾਣੀ ਹੈ ਜੋ ਹਮੇਸ਼ਾ ਕਲਿਆਣਕਾਰੀ ਕੰਮਾਂ ਵਿੱਚ, ਲੋਕ ਭਲਾਈ ਦੇ ਕੰਮਾਂ ਵਿੱਚ ਲੱਗੀ ਰਹਿੰਦੀ ਹੈ। ਅਵਨੀਤ ਇੱਕ ਹੋਣਹਾਰ ਕੁੜੀ ਸੀ। ਉਹ ਹਮੇਸ਼ਾ ਚੰਗੇ ਕਾਰਜਾਂ ਵਿੱਚ ਲੱਗੀ ਰਹਿੰਦੀ ਸੀ। ਉਹਦੇ ਮਾਂ-ਬਾਪ ਗੁਜ਼ਰ ਚੁੱਕੇ ਸਨ। ਉਹ ਪਿੰਡ ਵਿੱਚ ਇੱਕ ਕੁਟੀਆ ਵਿੱਚ ਰਹਿੰਦੀ ਸੀ। ਉਹ ਹਮੇਸ਼ਾ ਜੇਕਰ ਬੱਚਿਆਂ ਨੂੰ ਪੜ੍ਹਾਉਣ ਦੀ ਗੱਲ ਹੋਵੇ ਜਾਂ ਪਿੰਡ ਵਿੱਚ ਕਿਸੇ ਦੇ ਨਾਲ ਕੰਮ ਕਰਾਉਣ ਦੀ, ਕਿਸੇ ਦਾ ਹੌਸਲਾ ਅਫਜ਼ਾਈ ਕਰਨ ਦੀ ਗੱਲ ਹੋਵੇ, ਹਰ ਇੱਕ ਕੰਮ ਵਿੱਚ ਅੱਗੇ ਰਹਿੰਦੀ ਸੀ। ਕੁਝ ਦਿਨ ਦਾਪਰੇ ਪਿੰਡ ਵਿੱਚ ਇੱਕ ਇੰਸਪੈਕਟਰ ਆਇਆ। ਉਹਨੇ ਅਵਨੀਤ ਦੇ ਕਿਰਦਾਰ ਦੀ ਪ੍ਰਸ਼ੰਸਾ ਕੀਤੀ ਤੇ ਕਿਹਾ ਕਿ ਅਵਨੀਤ ਇੱਕ ਬਹੁਤ ਹੀ ਹੋਣਹਾਰ ਲੜਕੀ ਹੈ। ਮੈਂ ਇਹਨੂੰ ਹਮੇਸ਼ਾ ਚੰਗੇ ਕਾਰਜਾਂ ਵਿੱਚ ਲੱਗੇ ਹੋਏ ਦੇਖਿਆ। ਇਹ ਹਮੇਸ਼ਾ ਪਿੰਡ ਦੇ ਚੰਗੇ ਕੰਮਾਂ ਵਿੱਚ ਅੱਗੇ ਰਹਿੰਦੀ ਹੈ। ਇਸ ਦੇ ਕੁਝ ਦਿਨ ਬੀਤੇ। ਕੁਝ ਦਿਨਾਂ ਬਾਅਦ ਅਵਨੀਤ ਪਿੰਡ ਵਿੱਚੋਂ ਕਿਧਰੇ ਗਾਇਬ ਹੋ ਗਈ। ਕੁਝ ਲੋਕ ਕਹਿਣ ਲੱਗੇ ਉਸ ਨੂੰ ਕਿਸੇ ਨੇ ਆਪਣੇ ਜਾਲ ਵਿੱਚ ਫਸਾ ਲਿਆ ਹੈ ਤੇ ਕੁਝ ਕਹਿਣ ਲੱਗੇ ਉਸ ਨੇ ਸ਼ਾਇਦ ਵਿਆਹ ਕਰਾ ਲਿਆ ਤੇ ਉਹ ਸ਼ਹਿਰ ਜਾ ਕੇ ਰਹਿਣ ਲੱਗ ਪਈ। ਪਰ ਸੱਚਾਈ ਇਸ ਦੇ ਬਿਲਕੁਲ ਉਲਟ ਸੀ। ਅਵਨੀਤ ਨੂੰ ਕੈਂਸਰ ਸੀ ਤੇ ਉਸ ਦੇ ਕੋਲ ਬਹੁਤ ਥੋੜਾ ਸਮਾਂ ਸੀ। ਉਸ ਨੇ ਇਹ ਗੱਲ ਕਦੇ ਕਿਸੇ ਨੂੰ ਨਹੀਂ ਦੱਸੀ। ਉਹ ਚਾਹੁੰਦੀ ਸੀ ਜੋ ਮੇਰੇ ਕੋਲੇ ਦਿਨ ਬਚੇ ਨੇ ਮੈਂ ਕਲਿਆਣਕਾਰੀ ਲੋਕਾਂ ਦੇ ਭਲੇ ਵਿੱਚ ਬਿਤਾਵਾਂ। ਇਸ ਲਈ ਉਹ ਹਮੇਸ਼ਾ ਇਹਨਾਂ ਕੰਮਾਂ ਵਿੱਚ ਤਤਪਰ ਰਹਿੰਦੀ ਸੀ। ਉਸ ਦੀ ਮੁਲਾਕਾਤ ਪਿੰਡ ਦੇ ਚੰਗੇ ਨੂੰ ਲੈ ਕੇ ਹਮੇਸ਼ਾ ਪਿੰਡ ਵਾਲਿਆਂ ਨਾਲ ਰਹਿੰਦੀ ਸੀ। ਉਹ ਉਹਨੇ ਐਨਜੀਓ ਨਾਲ ਸੰਪਰਕ ਕੀਤਾ। ਹਸਪਤਾਲ ਵਿੱਚ ਰਹਿੰਦਿਆਂ ਹੀ ਉਸ ਦੀ ਮੌਤ ਹੋ ਗਈ। ਉਸ ਨੇ ਪਿੰਡ ਵਾਲਿਆਂ ਲਈ ਇੱਕ ਚਿੱਠੀ ਲਿਖੀ, ਜਿਸ ਚਿੱਠੀ ਵਿੱਚ ਉਹ ਪੜ੍ਹ ਕੇ ਪਿੰਡ ਵਾਲਿਆਂ ਨੇ ਰੋਣਾ ਸ਼ੁਰੂ ਕਰ ਦਿੱਤਾ, ਕਿਉਂਕਿ ਪਿੰਡ ਵਾਲੇ ਉਸ ਨੂੰ ਹਮੇਸ਼ਾ ਆਪਣੀ ਹਮਦਰਦ ਸਮਝਦੇ ਸਨ, ਚੰਗੇ ਭਲੇ ਕੰਮ ਕਰਨ ਵਾਲੀ ਇੱਕ ਸਿਆਣੀ ਕੁੜੀ। ਪਰ ਜਿਉਂ ਹੀ ਅਵਨੀਤ ਦੀ ਮੌਤ ਦੀ ਚਿੱਠੀ ਪਿੰਡ ਵਿੱਚ ਆਈ ਤਾਂ ਪਿੰਡ ਦੇ ਲੋਕ ਰੋਣ ਲੱਗ ਪਏ। ਉਹ ਚਿੱਠੀ ਪੜ੍ਹਨ ਲੱਗੇ। ਉਸ ਚਿੱਠੀ ਵਿੱਚ ਲਿਖਿਆ ਸੀ, ਜੋ ਵੀ ਮੈਨੂੰ ਪਿਆਰ ਕਰਦਾ ਹੈ, ਜਿਸ ਨਾਲ ਮੈਂ ਹਾਂ, ਜੋ ਮੇਰਾ ਭੈਣ ਭਰਾ ਹੈ, ਜੋ ਇਹ ਚਿੱਠੀ ਪੜ੍ਹ ਰਿਹਾ ਹੈ, ਸੁਣ ਰਿਹਾ ਹੈ, ਜੇ ਤੁਸੀਂ ਮੈਨੂੰ ਮੇਰੇ ਕਾਰਜਾਂ ਨੂੰ ਮਾੜਾ ਮੋਟਾ ਵੀ ਆਪਣੇ ਨੇੜੇ ਮਹਿਸੂਸ ਕਰਦੇ ਹੋ ਤਾਂ ਮੈਂ ਇਹੀ ਕਹਾਂਗੀ, ਜਦ ਵੀ ਕਿਸੇ ਕੋਈ ਭੁੱਖਾ ਆਵੇ ਤਾਂ ਉਹਨੂੰ ਆਪਣੇ ਵਾਰ ਵਿੱਚੋਂ ਨਾ ਮੋੜਿਓ। ਹਮੇਸ਼ਾ ਕਿਸੇ ਲੋੜਵੰਦ ਦੀ ਸਹਾਇਤਾ ਕਰਿਓ, ਮੈਂ ਤੁਹਾਡੇ ਨਾਲ ਹੋਵਾਂਗੀ। ਸੱਚਮੁੱਚ ਪਿੰਡ ਦੇ ਲੋਕਾਂ ਨੇ ਉਸ ਦੇ ਭਲੇ ਤੋਂ, ਉਸ ਦੀਆਂ ਚੀਜ਼ਾਂ, ਉਸ ਦੀ ਸਿਆਣਪ ਦੀ ਕਦਰ ਕਰਦਿਆਂ ਪਿੰਡ ਵਿੱਚ ਉਹਦੇ ਨਾਂ ਤੋਂ ਇੱਕ ਸਕੂਲ ਬਣਵਾ ਦਿੱਤਾ।
ਸੋ ਇਸ ਤਰ੍ਹਾਂ ਅਵਨੀਤ ਕਿਧਰੇ ਨਹੀਂ ਗਈ, ਉਹ ਹਮੇਸ਼ਾ ਲਈ ਅਮਰ ਹੋ ਗਈ। ਉਹ ਮਰੀ ਨਹੀਂ, ਬਹੁਤ ਸਾਰੇ ਲੋਕਾਂ ਦੇ ਦਿਲਾਂ ਵਿੱਚ ਅੱਜ ਵੀ ਜਿਉਂਦਾ ਜਿਉਂਦੀ ਹੈ। ਕਿਸੇ ਮਾਂ ਦੀਆਂ ਦੁਆਵਾਂ ਵਿੱਚ ਜਾਂ ਕਿਸੇ ਭੈਣ ਭਰਾ ਦੇ ਸੁਪਨਿਆਂ ਵਿੱਚ ਉਹ ਹਮੇਸ਼ਾ ਆਪਣੇ ਚੰਗੇ ਕਾਰਜਾਂ ਕਰਕੇ ਚਮਕਦੀ ਰਹੇਗੀ। ਸੋ ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਸਿੱਖਿਆ ਇਹੀ ਮਿਲਦੀ ਹੈ ਕਿ ਆਪਾਂ ਨੂੰ ਹਮੇਸ਼ਾ ਚੰਗੇ ਕੰਮ ਕਰਦੇ ਰਹਿਣੇ ਚਾਹੀਦੇ ਆ, ਕਿਉਂਕਿ ਮਰਨ ਉਪਰੰਤ ਆਪਾਂ ਨੂੰ ਅਮਰ ਲੋਕਾਂ ਵਿੱਚ ਜਾਣ ਪਛਾਣ ਦਾ ਪਾਤਰ ਸਾਡੇ ਚੰਗੇ ਕੀਤੇ ਕੰਮ ਹੀ ਬਣਾਉਂਦੇ ਨੇ। ਉਹਨਾਂ ਕਰਕੇ ਹੀ ਸਾਡੀ ਪਿੱਛੋਂ ਪਹਿਚਾਣ ਹੁੰਦੀ ਹੈ। ਬਹੁਤ ਘੱਟ ਲੋਕ ਹੁੰਦੇ ਨੇ ਜੋ ਖੁਦ ਤੇ ਦੁੱਖ ਸਹਿ ਰਹੇ ਹੁੰਦੇ ਨੇ, ਪਰ ਲੋਕਾਂ ਲਈ ਚੰਗੇ ਕੰਮ ਕਰ ਰਹੇ ਹੁੰਦੇ ਨੇ, ਤੇ ਉਹ ਅਵਨੀਤ ਵਰਗੇ ਹੀ ਕੁਝ ਖਾਸ ਕਿਰਦਾਰ ਹੁੰਦੇ ਨੇ। ਸੋ ਦੋਸਤੋ, ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਪਿਆਰ ਸਤਿਕਾਰ।